ਪੰਜਾਬ ਸਰਕਾਰ ਦੇ ਵੱਲੋਂ ਪੈਟਰੋਲ ਡੀਜ਼ਲ ਤੇ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਜਿਸ ਨੂੰ ਲੈ ਕੇ ਹੁਣ 3000 ਕਰੋੜ ਰੁਪਏ ਦਾ ਟੈਕਸ ਲੋਕਾਂ ਤੇ ਲਗਾਉਣ ਦਾ ਦੋਸ਼ ਜਿਹੜਾ ਹੈ ਸਾਬਕਾ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਲਾਇਆ ਗਿਆ ਤੇ ਇਸ ਦੇ ਦਰਮਿਆਨ ਕਾਂਗਰਸ ਪਾਰਟੀ ਨੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਬਾਹਰ ਜ਼ੋਰਦਾਰ ਪ੍ਰਦਰਸ਼ਨ ਵੀ ਕੀਤਾ ਗੁਰਦਾਸਪੁਰ ਦੇ ਵਿੱਚ ਇੱਥੇ ਸਰਕਾਰ ਦੇ ਨਾਮ ਇੱਕ ਮੰਗ ਪੱਤਰ ਸੌਂਪਿਆ ਗਿਆ ਦਾਜ਼ੀ ਕੇ ਮਾਮਲਾ ਉਸ ਵੇਲੇ ਗਰਮਾ ਗਿਆ ਜਦੋਂ ਨਾਹੀ ਏਡੀਸੀ ਤੇ ਨਾਹੀ ਕੋਈ ਹੋਰ ਅਧਿਕਾਰੀ ਜਿਹੜਾ ਏ ਕਾਂਗਰਸੀ ਆਗੂਆਂ ਦੇ ਕੋਲ ਪਹੁੰਚਿਆ ਤਾਂ ਇਸੇ ਦਰਮਿਆਨ ਕਾਂਗਰਸੀ ਆਗੂ ਜਨ ਵੱਲੂ ਗੇਟ ਦੇ ਬਾਹਰ ਤਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਸਰਕਾਰ ਦੇ ਖਿਲਾਫ ਨਾਰੇਬਾਜ਼ੀ ਕੀਤੀ ਗਈ ਤਸਦੀਕ ਹੈ ਜਿੱਥੇ ਬੀਤੇ ਕੱਲ ਕੈਬਨਿਟ ਮੀਟਿੰਗ ਦੇ ਵਿੱਚ ਸਰਕਾਰ ਦੇ ਵੱਲੂ ਪੈਟਰੋਲ ਡੀਜ਼ਲ ਤੇ ਬਿਜਲੀ ਦੇ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਜਿਸ ਤੋਂ ਬਾਅਦ ਕੀ ਲਗਾਤਾਰ ਕਾਂਗਰਸੀ ਆਗੂ ਇਸ ਦਾ ਵਿਰੋਧ ਕਰ ਰਹੇ ਨੇ ਇਸ ਨੂੰ ਲੈ ਕੇ ਤਰਪਿਤ ਜੁੰਦਰ ਬਾਜਵਾ ਤੇ ਇਸ ਦੇ ਨਾਲ ਹੀ ਹਲਕਾ ਵਿਧਾਇਕ ਬਰਿੰਦਰ ਮੀਤ ਸਿੰਘ ਪਹਾੜਾ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਗੁਰਦਾਸਪੁਰ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸੇ ਦਰਮਿਆਨ ਹੀ ਨਾਰੇਬਾਜ਼ੀ ਕੀਤੀ ਗਈ ਹੈ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰਨ ਆਗੂ ਪਹੁੰਚਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ 나ਹੀ ਡਿਪਟੀ ਕਮਿਸ਼ਨਰ ਤੇ 나ਹੀ ਐਡੀਸੀ ਉਹਨਾਂ ਦੀ ਸਾਰ ਲੈਣ ਪਹੁੰਚੇ ਨੇ। ਤੇ ਨਹੀਂ ਉਹਨਾਂ ਦੀਆਂ ਗੱਲਾਂ ਤੇ ਧਿਆਨ ਦਿੱਤਾ ਗਿਆ ਇਸੇ ਦਰਮਿਆਨ ਉਹਨਾਂ ਦੇ ਵੱਲੋਂ ਨਾਰੇਬਾਜ਼ੀ ਵੀ ਸ਼ੁਰੂ ਕਰ ਦਿੱਤੀ ਗਈ ਤੇ ਇਹਨਾਂ ਦਾ ਕਹਿਣਾ ਹੈ ਕਿ ਆਮ ਜਨਤਾ ਤੇ 3000 ਕਰੋੜ ਰੁਪਏ ਦਾ ਵਾਧੂ ਟੈਕਸ ਲਾ ਕੇ ਆਮ ਆਦਮੀ ਤੇ ਬੋਝ ਪਾਇਆ ਜਾ ਰਿਹਾ ਹੈ ਗੁੱਸੇ ਦੇ ਵਿੱਚ ਉਹਨਾਂ ਕਹਿੰਦੇ ਕਿ ਵਿਧਾਨ ਸਭਾ ਨਹੀਂ ਬਣਾਈ ਗਈ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਰੇਟ ਵਧਾ ਕੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਤੇ ਬੋਝ ਪਾ ਰਹੀ ਹੈ ਤੇ ਆਪਣਾ ਗੁੱਸਾ ਜ਼ਾਹਰ ਕਰਦੇ ਹੋਣਾ ਜਮ ਕੇ ਨਾਰੇਬਾਜ਼ੀ ਕੀਤੀ ਹੈ ਦੇਖੋ ਸਾਰੇ ਪੰਜਾਬ ਨੂੰ ਪਤਾ ਵੀ ਇਹਨਾਂ ਨੇ ਰਾਤੋਂ ਰਾਤ ਅਸੈਂਬਲੀ ਦੇ ਦੌਰਾਨ ਤੇ ਕੋਈ ਗੱਲ ਇਹੋ ਜਿਹੀ ਨਹੀਂ ਕੀਤੀ ਦੱਸਣਾ ਹੈ ਅਸੈਂਬਲੀ ਚਾਹੀਦਾ ਸੀ ਫਾਈਨੈਂਸਟਰ ਨੂੰ ਵੀ ਅਸੀਂ ਟੈਕਸ ਵਧਾ ਰਹੇ ਹਾਂ ਜਿਹੜਾ ਕਹਿੰਦੇ ਸਰ ਖਜ਼ਾਨਾ ਭਰਿਆ ਰਪਿਆ ਹੁਣ 3000 ਕਰੋੜ ਦੇ ਟੈਕਸ ਲਾਤੇ ਪੰਜਾਬ ਪੰਜਾਬ ਲੋਕਾਂ ਲੋਕਾਂ ਨੂੰ ਇਹ ਗਰੀਬਾਂ ਦੀ ਸਰਕਾਰ ਜਿਹੜੇ ਝਾੜੂ ਵਾਲੀ ਸਰਕਾਰ ਤੇ ਗਰੀਬ ਹੀ ਰਗੜ ਤੇ ਭੜਾ ਗਨਾਹ ਕੀਤਾ ਅਸੀਂ ਅੱਜ ਮੈਮੋਰੰਡਮ ਦੇਣ ਆਏ ਆ ਪੜਾ ਸਾਹਿਬ ਦੀ ਡਿਰੈਕਸ਼ਨਸ਼ਿਪ ਥੱਲੇ ਤੇ ਇਹ ਵਧਿਆ ਰੇਟ ਵਾਪਸ ਲਓ ਕਿਸਾਨ ਚੱਗੇ ਮਾਰਿਆ ਪਿਆ ਡੀਜ਼ਲ ਮਿੰਗਾ ਕਰਤਾ ਛਲਰਾ ਦੇ ਵਾਲੇ ਮਰਨ ਦੇ ਨੇ 12000 ਵੈਗਨ ਪਿਛਲੇ ਸਾਲ ਦੀ ਪਈ ਆ ਅੱਗੋ ਕੋਈ ਸਪੇਸ਼ ਨਹੀਂ ਗੀ ਐਸ ਕਾ ਮੈਨੂੰ ਡਰਾ ਵੀ ਕਿਸਾਨਾਂ ਦੀ ਪੈਡੀ ਵੀ ਰੁਲੇਗੀ ਤੇ ਕਿਸਾਨ ਬੇ ਸਮਾਨ ਸਾਹਿਬ ਨੂੰ ਬੇਨਤੀ ਆ ਕੋਈ ਥੋੜਾ ਜਿਹਾ ਤਗੜੇ ਹੋ ਵੀ ਸੀ ਰਾਈ ਨਹੀਂ ਸਰਕਾਰ ਚਲਣੀ ਇਹ ਗੱਲ ਆ ਵੀ ਡੀਸੀ ਸਾਹਿਬ ਅਖਰ ਮੈਂ ਵੀ ਸੀ ਸੁਣਨ ਦੇ ਵਾਸਤੇ ਮਿਲ ਨਹੀਂ ਹੋਣਾ ਤੱਤਾ ਮਾਰਾ ਜੀ ਇਸ ਅਨਫੋਰਚੂਨੇਟ ਜਾ ਕੇ ਬੂਏ ਤੱਤਾ ਮਾਰਾ ਫਿਰ ਲੈ ਗਏ ਪਰ ਪੰਜਾਬ ਸਰਕਾਰ ਗਰੀਬਾਂ ਨਾਲ ਧੱਕਾ ਕਰਦੀ ਉਹਨਾਂ ਗਰੀਬਾਂ ਨੂੰ ਨਾਲ ਧੱਕਾ ਰੇ ਜਿੰਨਾ ਗਰੀਬਾਂ ਨੇ ਬੜੇ ਚਾਈ ਚੀਜ਼ਾਂ ਨਾਲ ਬਣਾਇਆ ਸੀ ਬਦਲਾਅ ਆਉਣਾ ਤੇ ਬਦਲਾਅ ਆ ਗਿਆ ਜੋ ਚੰਨੀ ਨੇ ਸਾਡੇ 30 ਸਾਲ ਚੰਨੀ ਸਾਹਿਬ ਨੇ ਜੋ ਮਾਫੀ ਦਿੱਤੀ ਸੀ ਲੋਕਾਂ ਨੂੰ ਉਹ ਅੱਜ ਇਹ ਸਰਕਾਰ ਨੇ ਖੋਲੀ ਜਿਹੜੀ ਬੱਤੀ ਮਹਿੰਗੀ ਹੋਣਾ ਇੰਡਸਟਰੀ ਫਿਰ ਡੁੱਬਣ ਵਾਲੇ ਪਾਸੇ ਜਾਏਗੀ ਮੈਂ ਹਾਂ ਜੀ ਪਹਿਲਾਂ ਹੀ ਪੰਜਾਬ ਡੁੱਬਣ ਡਿਆ ਇਹ ਹੋਰ ਡੁੱਬਣ ਵਾਲੇ ਪਾਸੇ ਪਏ ਨੇ ਜਿਹੜੇ ਕਹਿੰਦੇ ਸੀ ਬਦਲਾਅ ਹੌਲੀ ਹੌਲੀ ਲੋਕਾਂ ਨੂੰ ਬਦਲਾਅ ਦਾ ਪਤਾ ਲੱਗਿਆ ਤੇ ਹਜੇ ਲੱਗੇਗਾ ਪਤਾ ਕਿ ਅਸੀਂ ਗਲਤੀ ਕਰ ਬੈਠੇ। ਥੈਂਕ ਯੂ। ਦੇਖੋ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾ ਵੜਿੰਗੀ ਵੱਲੋਂ ਇਹ ਸੀਗੀ ਕਾਲ ਕਿ ਅਸੀਂ ਜਿਹੜਾ ਤਰਨਾ ਦਈਏ ਕਿਉਂਕਿ ਪੈਟਰੋਲ ਤੇ ਡੀਜ਼ਲ ਦੀ ਇਹਨਾਂ ਨੇ ਕੀਮਤਾਂ ਵਧਾਈਆਂ ਲਗਭਗ ਡੀਜ਼ਲ ਲੇਕਰ ਪਿਆ, ਵੈਟ ਵਧਾਇਆ ਔਰ ਪੈਟਰੋਲ 60 ਪੈਸੇ ਵਧਾਇਆ। ਔਰ ਜਿਹਦੇ ਨਾਲ ਸਾਡੀ ਗਵਰਨਮੈਂਟ ਨੇ 7 ਕਿਲੋਵਾਟ ਤੱਕ ਜਿਹੜੀ 3 ਰੁਪਏ ਦੀ ਰਿਲੈਕਸੇਸ਼ਨ ਦਿੱਤੀ ਸੀ ਉਹ ਇਹਨਾਂ ਨੇ ਫੇਰ ਥੋਪਤੀ ਆ ਉਹਦੇ ਨਾਲ ਜਿਹੜੇ ਆਮ ਮੈਜੋਰ ਫੈਮਲੀਆਂ ਨੂੰ ਉਹਨਾਂ ਤੇ ਬਹੁਤ ਵੱਡਾ ਬੋਝ ਪਾਇਆ ਸੋ ਜਿਹੜੇ ਲਗਾਤਾਰ ਜਿਹੜੀ ਝਾੜੂ ਵਾਲੀ ਸਰਕਾਰ ਕਹਿੰਦੀ ਵੀ ਸਾਡਾ ਖਜ਼ਾਨਾ ਭਰਿਆ ਪਿਆ ਗੱਲ ਹੀ ਕੋਈ ਨਹੀਂ ਨਾ ਬੀਬੀਆਂ ਨੂੰ 1000 ਰੁਪਏ ਦਿੱਤਾ ਨਾ ਤਨਖਾਹਾਂ ਦਿੱਤੀਆਂ ਜਾ ਰਹੀਆਂ ਨਾ ਨਾ ਜੇ ਇੰਨਾ ਪੈਸਾ ਹੋਏ ਤੇ ਫਿਰ ਡੀਜ਼ਲ ਪੈਟਰੋਲ ਵਧਾਉਂਦੀ ਕੀ ਲੋੜਾ ਕਿਸਾਨ ਤੇ ਅੱਗੇ ਮਰੇ ਪਏ ਆ ਕਿਸਾਨ ਤੇ ਅੱਗੇ ਕਿਸੇ ਵਿਚਾਰੇ ਬਾਰਡਰਾਂ ਤੇ ਬੈਠੇ ਕਦੀ ਕਿਤੇ ਬੈਠੇ ਆ ਸੋ ਜਿੱਥੇ ਅੱਜ ਇਹ ਮੈਮੋਰੰਡਮ ਦੇਣ ਆਏ ਆ ਉੱਥੇ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਆ 9 ਤਰੀਕ ਜਿਹੜੀ ਆ ਰਹੀ ਆ ਅੱਜ 6 ਆ ਦਿਨ ਰਹਿ ਗਏ ਨੇ 2 9 ਤਰੀਕ ਨੂੰ ਪੂਰੇ ਪੰਜਾਬ ਦੇ ਸਰਕਾਰੀ ਡਾਕਟਰ ਹੜਤਾਲ ਤੇ ਚੱਲੇ ਆ ਔਰ ਮੈਂ ਵਿਧਾਨ ਸਭਾ 'ਚ ਸਮਾਂ ਮੰਗਿਆ ਇਸ ਗੱਲ ਤੇ ਮੈਨੂੰ ਸਮਾਂ ਨਹੀਂ ਮਿਲਿਆ ਔਰ ਇਹ ਟੋਟਲ ਜਿਹੜੀ ਆ ਆਪੀ ਡੀਜ਼ ਔਰ ਸਾਰਾ ਜਿਹੜਾ ਕੰਮ ਬੰਦ ਹੋਣ ਜਾ ਰਿਹਾ ਬਹੁਤ ਵੱਡੀ ਚਿੰਤਾ ਦੀ ਗੱਲ ਆ ਔਰ ਮੈਨੂੰ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਇਹਨਾਂ ਦੀ ਪਰਸੋਂ ਚੌਥ ਮਨਿਸਟਰ ਬਲਸਦਾਰ ਆਪਣੇ ਬਲਬੀਤ ਸਿੰਘ ਦੇ ਨਾਲ ਮੀਟਿੰਗ ਵੀ ਹੋਈ ਆ ਔਰ ਸਰਕਾਰ ਨਾਲ ਵੀ ਮੀਟਿੰਗ ਹੋਈ ਆ ਨਾ ਸਾਰੇ ਡਾਕਟਰਸ ਦੀ ਔਰ ਉਹ ਵੀ ਨੌ ਨੌ ਹੜਤਾਲ ਤੇ ਜਾ ਰਿਹਾ ਕਿਸੇ ਬੰਨੇ ਗੱਲ ਨਹੀਂ ਰਗਲੀ ਤੇ ਜੇ ਜਿਹੜੇ ਡਾਕਟਰਾਂ ਦੀ ਜੈਂ ਮੈਂ ਦੇਖਿਆ ਉਹਨਾਂ ਦੀ ਡਿਮਾਂਡਸ ਬੜੀਆਂ ਜੈਨੂਇਨ ਨੇ ਔਰ ਉਹਦੇ ਤੇ ਕਾਫੀ ਡਿਮਾਂਡਸ ਦੇ ਉੱਤੇ ਫulfill ਕੀਤੀਆਂ ਜਾ ਸਕਦੀਆਂ ਬਟ ਇਹ ਜਿਹੜੀ ਗਵਰਨਮੈਂਟ ਹੈ ਸੰਜੀਦਗੀ ਦੇ ਨਾਲ ਵਿਚਾਰ ਹੀ ਕਿਸੇ ਚੀਜ਼ ਨੂੰ ਨਹੀਂ ਰਹੀ ਐਂ ਕਰ ਰਹੀ ਹੈ ਕਿ ਜਿਵੇਂ 5 ਸਾਲ ਇੰਜੋਏ ਕਰਨ ਲਈ ਆਏ। ਹਾਂਜੀ ਮੰਗ ਤਾਂ ਦੇਆ ਤੁਹਾਡਾ ਮੰਗ ਤਾਂ ਨਹੀਂ ਫਿਰ ਧਰਨਾ ਮਾਰਨਾ ਵਾਡੀ ਸੱਤ। ਵੇਖੋ ਅਸੀਂ ਥੱਲੇ ਡਿਬੇਟ ਕਰ ਰਹੇ ਸੀ ਡੀ ਸਾਹਿਬ ਕਹਿੰਦੇ ਕਿ ਮੈਂ ਵੀ ਸੀ 'ਚ ਆਂ ਤੇ ਵੀ ਕੈਨ ਅੰਡਰਸਟੈਂਡ ਹੈ ਸੀਗਾ ਕੋਈ ਨਹੀਂ ਏਡੀਸੀ ਚੈਨਲ ਆ ਜਨ। ਜਦੋਂ ਏਡੀਸੀ ਚੈਨਲ ਤੋਂ ਅਸੀਂ 10 ਮਿੰਟ ਡਿਕਾਉ ਕਹਿੰਦੇ ਮੈਂ ਵੀ ਵੀ ਸੀ 'ਚ ਆਂ ਕਿਉਂਕਿ ਸਰਕਾਰ ਐਕਚੁਅਲ ਆਪਸ਼ਨਾਂ ਦਾ ਕਸੂਰ ਨਹੀਂ ਆ ਵਾਕੇ ਵੀ ਸੀ 'ਚ ਹੋਣਾ। ਵੀ ਸੀ ਤੁਸੀਂ ਤਾਂ ਰਾਤ ਨੂੰ ਫੋਨ ਕਰ ਲਓ ਤੁਸੀਂ ਪੱਤਰਕਾਰ ਹੋ ਤੁਹਾਨੂੰ ਵੀ ਅਫਸਰਾਂ ਤੋਂ ਇਹੋ ਜਵਾਬ ਮਿਲੂ ਵੀਸੀ ਚ ਕਿਉਂਕਿ ਮਸ਼ਹੂਰੀਆਂ ਦੀ ਸਰਕਾਰ ਸਰਕਾਰ ਮਸ਼ਹੂਰੀਆਂ ਤੇ ਅਫਸਰ ਵੀਸੀਆਂ ਤੇ ਤੇ ਥੱਲੇ ਕੀ ਹੋ ਰਿਹਾ ਉਹ ਤੇ ਫਿਰ ਸਾਡੇ ਅਰਗੇ ਨੂੰ ਆ ਕੇ ਰੌਲਾ ਪਾ ਕੇ ਦਤਣਾ ਪੈਣਾ ਨਾ ਉਹ ਲੱਭਣਾ ਕਿੱਥੋਂ ਅਸੀਂ ਆ ਕੇ ਅੱਜ ਜਗਾਉਣ ਦੀ ਕੋਸ਼ਿਸ਼ ਕੀਤੀ ਆ ਵੀ ਯਾਰ ਲੋਕ ਮਰ ਰਹੇ ਆ ਲੋਕਾਂ ਦੇ ਉੱਤੇ ਤੁਸੀਂ ਮਹਿੰਗਾਈ ਹੋਰ ਵਧਾਈ ਜਾ ਰਹੇ ਹੋ ਤਾਂ ਸੋ ਇਸ ਕਰਕੇ ਇਹ ਮਸ਼ਹੂਰੀ ਵਾਲੀ ਸਰਕਾਰ ਤੇ ਵੀਸੀਆਂ ਵਾਲੇ ਅਫਸਰ ਇਹ ਸਰਕਾਰ ਆਬਵੀਅਸਲੀ ਫਿਰ ਆਉਣਾ ਹੀ ਪੈਣਾ ਸੀਗਾ ਅਸੀਂ ਵੀ ਫਿਰ ਮੌਜੂਦਾ ਐਮਐਲਏ ਆ ਤ੍ਰਿਪਤੀਜਿੰਦਰ ਸਿੰਘ ਬਾਅਦ ਮੌਜੂਦਾ ਐਮਐਲਏ ਆ ਅ ਸੋਇਸ਼ ਕਰਕੇ ਸਾਰੀ ਦੁਨੀਆ ਆਈ ਆ ਤੇ ਇਹ ਤੇ ਇੱਕ ਲੋਕਤੰਤਰੀ ਸਾਡਾ ਰਾਈਟ ਆ ਡੀ ਸਾਹਿਬ ਨੇ ਆ ਕੇ ਮੈਨੂੰ ਤਨਹਾ ਕਰਦਾ ਕਿ ਆ ਕੇ ਉਹਨਾਂ ਨੇ ਸਾਡਾ ਮੈਂਬਰਿੰਗ